ਸਰ, ਕੀ ਹੋਇਆ ਤੁਹਾਡੇ ਨਾਲ?
ਮੇਰਾ ਨਾਮ ਸਰ ਜੋਗਿੰਦਰ ਕੁਮਾਰ ਤਲਵਾੜ ਹੈ। ਮੈਂ ਵਿਸ਼ਵ ਹਿੰਦੂ ਪਰਿਸ਼ਦ ਦੇ ਵਿੱਚ ਜ਼ਿਲ੍ਹਾ ਮੰਤਰੀ ਹਾਂ। ਰਾਤੀ ਕੋਈ ਤਕਰੀਬਨ 7:30, 7:30 ਦੇ ਤਕਰੀਬਨ ਮੈਂ ਤੇ ਮੇਰੀ ਜਿਹੜੀ ਵਾਈਫ ਹੈਗੀ ਹੈ, ਉਹ ਆ ਰਹੇ ਸੀਗੇ ਜਿਹੜੀ ਹੈਗੀ ਹੈ ਡਾਕਟਰ ਕੌਸ਼ਲ ਰੋਡ ਤੋਂ ਪਰਲੇ ਜਿਹੜੀ ਸ਼ੁਰੂ ਮਾਰਕਫੈਡ ਵੱਲੋਂ ਸਾਈਡ ਤੋਂ ਜਿਹੜੀ ਸ਼ੁਰੂ ਹੁੰਦੀ ਰੋਡ, ਉੱਥੇ ਇੱਕ ਮੁੰਡੇ ਨੇ ਪਹਿਲਾਂ ਤਾਂ ਸਾਡੇ ਵਿੱਚ ਸਕੂਟਰੀ ਮਾਰੀ, ਐਕਟਿਵਾ ਮਾਰੀ, ਅਸੀਂ ਥੱਲੇ ਡਿੱਗ ਪਏ। ਤੇ ਜਦੋਂ ਮੈਂ ਉਹਨੂੰ ਥੋੜ੍ਹਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਮੈਂ ਬੇਟਾ ਇੱਦਾਂ ਤੂੰ ਕਿਉਂ ਕੀਤਾ ਇੱਦਾਂ, ਉਹ ਫਟਾਫਟ ਤੋਂ ਭੱਜ ਕੇ ਉਹਨੇ ਫਿਰ 2-4 ਮਿੰਟ ਦੇ ਵਿੱਚ ਆਪਣੇ ਮੁੰਡੇ ਇਕੱਠੇ ਕਰਕੇ ਮੇਰੇ ਉੱਪਰ ਜਾਨਲੇਵਾ ਹਮਲਾ ਕੀਤਾ। ਮੇਰੇ ਸਿਰ ਦੇ ਵਿੱਚ ਕੋਈ ਚੀਜ਼, ਜ਼ਬਰਦਸਤ ਚੀਜ਼ ਮਾਰੀ, ਮੇਰੇ ਟਾਂਕੇ ਲੱਗੇ ਬਹੁਤ ਜ਼ਬਰਦਸਤ ਹੈ। ਮੈਂ ਉੱਥੇ ਪਹਿਲਾਂ ਤਾਂ ਡਿੱਗ ਪਿਆ ਸੀਗਾ, ਉਸ ਤੋਂ ਬਾਅਦ ਤੇ ਮੈਂ ਹਸਪਤਾਲ ਆ ਕੇ ਰਿਪੋਰਟ ਕਰਾਈ ਆ ਔਰ ਮੇਰੀ ਜਿਹੜੀ ਇੱਕ ਚੇਨ ਪਾਈ ਸੀ ਸੋਨੇ ਦੀ, ਉਹ ਵੀ ਇਸ ਦੌਰਾਨ ਜਿਹੜੀ ਹੈਗੀ ਆ ਉਹ ਗਾਇਬ ਹੋ ਗਈ ਮੇਰੀ, ਜੋ ਹੱਥੋਂ ਪਾਈ ਦੇ ਵਿੱਚ ਉਸ ਮੁੰਡੇ ਨੇ ਲੈ ਗਏ ਆ। ਮੈਨੂੰ ਨਹੀਂ ਪਤਾ ਹੈਗਾ ਵੀ ਮੈਨੂੰ ਜਦੋਂ ਮੈਂ ਹਸਪਤਾਲ ਆਇਆ ਤਾਂ ਮੇਰੇ ਕੋਲ ਚੇਨ ਨਹੀਂ ਸੀ ਹੈਗੀ ਉਸ ਟਾਈਮ 'ਤੇ, ਸੋਨੇ ਦੀ ਚੇਨ ਨਹੀਂ ਸੀ ਹੈਗੀ। ਮੇਰੀ ਕੋਸ਼ਿਸ਼ ਕੀਤੀ ਗਈ।